ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਨੌ ਨਗ ਦਿਖਾਉਣੇ ਆ, ਤੋਕੜਾਂ, ਗੱਬਣਾ ਤੇ ਸੱਜਰਾਂ। ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੀ ਵੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਕਿਰਪਾ ਜੀ ਵਾਹਿਗੁਰੂ ਜੀ, ਤੁਸੀਂ ਸੁਣਾਓ?
ਕਿਰਪਾ ਜੀ ਮਹਾਰਾਜ ਬਾਬੇ ਬੁੱਢੇ ਸਾਹਿਬ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਹੋਰ ਸੁਣਾਓ ਤੁਸੀਂ, ਸਿਹਤਾਂ ਠੀਕ ਠਾਕ ਆ ਵੀਰ?
ਹਾਂਜੀ, ਵਧੀਆ ਵਧੀਆ, ਮਿਹਰਾਂ ਬਾਬੇ ਦੀਆਂ।
ਚਲੋ ਮਿਹਰਾਂ ਹੀ ਚਾਹੀਦੀਆਂ ਵੀਰ ਜੀ।
ਮੰਡੀ ਲਾਈ ਆ ਹੈਂ?
ਇਦਾਂ ਹੀ ਜੇ ਵੀਰ ਜੀ, ਮਾਲ ਨਾ ਤੁਹਾਨੂੰ ਪਤਾ ਹੁਣ ਆਪਣਾ ਨਾਲ ਵੀਡੀਓ ਦਾ ਕੰਮ ਆ, ਤੇ ਮਾਲ ਮੰਨ ਲਓ ਜਿੰਨਾ ਲਈ ਜਾਈਦਾ ਵੀਡੀਓ ਤੋਂ ਬਿਨਾਂ ਹੀ ਵਿਕਦਾ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਜੁੜੇ ਆ ਨਾ ਭਰਾ, ਚਲੋ ਤੁਹਾਨੂੰ ਪਤਾ
ਠੀਕ ਆ ਕਿ ਨਹੀਂ? ਹਾਂਜੀ, ਜੁੜੇ ਆ ਤਾਂ ਫਿਰ ਵੀ ਆਪਾਂ ਨੂੰ ਹੁੰਦਾ ਕਿਤੇ ਚਲੋ ਵੀਡੀਓ ਜ਼ਰੂਰੀ ਪਾਈਏ।
ਜ਼ਰੂਰੀ ਪਾਈਏ।
ਸਹੀ ਆ ਕਿ ਨਹੀਂ?
ਹਾਂਜੀ
ਹੁਣ ਆਪਣੇ ਕੋਲ ਚਲੋ ਪਸ਼ੂ ਮੰਨ ਲਓ ਇਕੱਠੇ ਆਪਾਂ ਕੀਤੇ ਸੀ ਤੇ ਚੌਦਾਂ ਪੰਦਰਾਂ ਸੀ ਤੇ ਚਾਰ ਕੱਲ ਗਈਆਂ, ਤਿੰਨ ਮਈਆਂ ਗਈਆਂ, ਤੁਹਾਡੇ ਸਾਹਮਣੇ ਗਈਆਂ ਸੀ, ਇੱਕ ਸਵੇਰੇ ਚਲ ਗਈ ਆ।
ਹਾਂਜੀ। ਤੁਸੀਂ ਆਖਾਂ ਤੇ ਚੌਦਾਂ ਪੰਦਰਾਂ ਪਾਉਣੇ। ਹਾਂਜੀ ਹਾਂਜੀ। ਹਾਂਜੀ।
ਆ ਵੀ ਹੁਣ ਪਸ਼ੂ ਆਏ ਸੀ, ਕੋ ਤੋਕੜ ਗੱਭਣ ਮਈਆਂ ਆਈਆਂ ਸੀ, ਤੇ ਆ ਵੀ ਝੁੱਟ ਗਈਆਂ, ਮੈਂ ਹੁਣ ਆਈਆਂ ਸੀ ਜੋੜਾ ਹੀ ਤੇ ਨਾਲ ਮਈਆਂ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਲਓ ਜੀ, ਤੋਕੜਾਂ, ਗੱਬਣਾ ਤੇ ਸੱਜਰਾਂ ਤੇ ਰੇਟ ਵੀ ਬਿਲਕੁਲ ਮੁਫਤ ਵਾਲੇ ਪਾਉਣੇ ਆ ਵੀਰ ਨੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਠੀਕ ਹੈ।
ਹਾਂਜੀ
ਤੇ ਦੋਵਾਂ ਕੁ ਭਰਾਵਾਂ ਦੇ ਮੈਨੂੰ ਫੋਨ ਆਏ, ਜਾਂਦੇ ਵੀਰ ਬਗੀਚੇ ਨੇ ਪੱਗ ਬੜੇ ਘੈਂਟ ਬੱਧੀ, ਸੋਹਣੀ ਲੱਗਦੀ ਹੈ ਨਾ ਪੱਗ।
ਹਾਂਜੀ ਹਾਂਜੀ ਹਾਂਜੀ। ਨਹੀਂ ਵਧੀਆ, ਚਲੋ ਹਾਂਜੀ, ਬਿਲਕੁਲ ਸਹੀ ਹੈ ਭਾਜੀ।
ਹਾਂ, ਫੋਨ ਆਇਆ ਮੈਨੂੰ ਦੋਵਾਂ ਤਿੰਨਾਂ ਭਰਾਵਾਂ ਦਾ।
ਅੱਛਾ, ਤੇ ਬਾਕੀ ਆਪਣੇ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਕਿਸੇ ਵੀਰ ਨੇ ਆਪਣੇ ਕੋਲ ਵੀਡੀਓ ਬਣਾਉਣੀ ਹੋਵੇ ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦੇ, ਕਿਉਂਕਿ ਜੱਗਾ ਵੀਰ ਆਪਣੇ ਨਾਲ ਆ।
ਹਾਂਜੀ ਹਾਂਜੀ ਹਾਂਜੀ।
ਜੱਗੇ ਭਾਜੀ ਠੀਕ ਆ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ
ਜਿੱਥੇ ਮਰਜ਼ੀ ਮੰਨ ਲਓ ਕੋਈ ਵੀਰ ਹੋਵੇ ਸੌ ਕਿਲੋਮੀਟਰ ਤੱਕ ਵੀ, ਤੇ ਕੋਈ ਨਹੀਂ ਆਪਾਂ ਬਣਾਵਾਂਗੇ।
ਠੀਕ ਹੈ ਜੀ।
ਠੀਕ ਆ ਭਾਜੀ।
ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਆਪਣੇ ਦੋ ਚੈਨਲ ਆ, Wahla dairy farm ਤੇ ਮਹਿਤਾਬ ਡੇਅਰੀ ਫਾਰਮ।
ਹਾਂਜੀ ਹਾਂਜੀ।
ਠੀਕ ਆ ਨਾ ਭਾਜੀ?
ਬਿਲਕੁਲ ਸਹੀ ਗੱਲ ਆ ਜੀ। ਤੇ ਬਾਕੀ ਸਾਰੇ ਭਰਾਵਾਂ ਨੂੰ ਪਤਾ ਵਾ ਵੀ ਚੰਗੇ ਬੰਦੇ ਦੀ ਆਪਾਂ ਵੀਡੀਓ ਪਾਉਂਦੇ ਆ ਨਾ,
ਹਾਂਜੀ। ਹਾਂ, ਨਹੀਂ ਨਹੀਂ, ਬਿਲਕੁਲ ਸਾਫ ਕੰਮ, ਸਾਫ ਸੁਥਰਾ ਹੀ ਆ।
ਕੰਮ ਸਾਫ ਸੁਥਰਾ।
ਵੀਡੀਓ 'ਚ ਵੀ ਆਪਾਂ ਭੈਣ ਭਰਾਵਾਂ ਚੰਗਿਆਂ ਦੀ ਵੀਡੀਓ ਪਾਈ ਦੀ ਆ।
ਬਿਲਕੁਲ ਸਹੀ ਗੱਲ ਆ ਜੀ।
ਕੋਈ ਮੰਨ ਲਓ ਜਿਹੜਾ ਕੋਈ ਬੱਚੇ ਬੁੱਚੇ ਲਾਉਣ ਵਾਲਾ ਬੰਦਾ, ਚਲੋ ਆਪਾਂ ਨਹੀਂ ਕਹਿੰਦੇ ਕੋਈ ਲਾਉਂਦਾ, ਆਪਾਂ ਉਹਦੀ ਵੀਡੀਓ ਹੀ ਨਹੀਂ ਪਾਈ ਦੀ, ਠੀਕ ਆ।
ਪਾਉਂਦੇ ਨਹੀਂ ਆਪਾਂ, ਪਾਉਂਦੇ ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਭਾਜੀ ਫਿਰ?
ਠੀਕ ਆ ਭਾਜੀ, ਜਦੋਂ ਮਰਜ਼ੀ ਵੀਰ ਜੀ ਕਰ ਲਓ।
ਇੱਧਰੋਂ ਕਰੀਏ ਜੀ? ਠੀਕ ਹੈ ਜੀ।
ਇਹ ਵੀਰ ਜੀ ਝੋਟੀ ਸੂਈ ਜੇ ਬਿਲਕੁਲ ਅੱਜ ਵੀਹ ਪੱਚੀ ਦਿਨ ਹੋਏ ਸੂਈ ਨੂੰ, ਬੱਚਾ ਇਹਦਾ ਮਰ ਗਿਆ ਜੀ।
ਠੀਕ ਹੈ। ਲਓ ਜੀ, ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੱਕ ਆਪਾਂ ਕੋਕੇ ਪੀਸ ਦਿਖਾਉਣੇ ਆ। ਤੇ ਇੱਧਰ ਤੁਹਾਨੂੰ ਇੱਕ ਵਾਰ ਝਾਤੀ ਮਾਰ ਹੀ ਦਿਖਾ ਦਿੰਦੇ ਆ।
ਹਾਂਜੀ, ਚਲੋ ਉੱਤੋਂ ਉਹਦਾ ਕੇ ਦਿਖਾ ਦਿਓ।
ਵੇਖ ਸਕਦੇ ਤੁਸੀਂ ਖੁਰਲੀ ਐਨ ਆ
ਹਾਂਜੀ
ਪੂਰੀ ਭਰੀ ਪਈ ਆ।
ਜੱਗੇ ਵੀਰ ਜੀ ਦਿਖਾ ਦਿਓ।
ਤੇ ਇੱਧਰੋਂ ਵੀ ਤੁਹਾਨੂੰ ਇੱਕ ਵਾਰ ਝਾਤੀ ਮਰਾ ਦਿੰਦੇ ਆ। ਵੱਡੀਆਂ ਸਾਰੀਆਂ ਝੋਟੀਆਂ, ਤੋਕੜਾਂ ਗੱਭਣਾ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੀਟਰ ਵਾਲੀਆਂ।
ਹਾਂਜੀ, ਹਾਂ, ਅਠਾਰਾਂ ਅਠਾਰਾਂ ਕਿਲੋ ਵਾਲੀਆਂ ਵੀ ਹੈਗੀਆਂ।
ਠੀਕ ਆ ਠੀਕ ਹੈ।
ਬਾਕੀ ਇਹ ਆ ਵੀ ਮਾਲ ਤੁਹਾਨੂੰ ਪਤਾ ਠੰਡ ਬੜੀ ਆ, ਮਾਲ ਆਇਆ ਕੋਈ ਨਵਾਇਆ ਧਵਾਇਆ ਨਹੀਂ, ਕੋਈ ਰੱਸਾ ਨਹੀਂ ਆਪਾਂ ਪਾਇਆ, ਜਿਸ ਤਰ੍ਹਾਂ ਹੀ ਮਾਲ ਆਇਆ ਉਸ ਤਰ੍ਹਾਂ ਹੀ ਆਪਾਂ ਪਾ ਦਿੰਦੇ ਨੇ।
ਹਾਂਜੀ। ਨਹੀਂ, ਸਹੀ ਗੱਲ ਆ ਜੀ।
ਤੁਹਾਨੂੰ ਪਤਾ ਆਪਣੀ ਸ਼ੁਰੂ ਤੋਂ ਆਦਤ ਆ, ਜਿਹੜਾ ਪਸ਼ੂ ਆ ਉਹ ਰੱਸੇ ਪਾਇਆ ਤੇ ਨਵਾਇਆ ਧਵਾਇਆ ਨਹੀਂ, ਉਸ ਤਰ੍ਹਾਂ ਹੀ ਵੇਚ ਪਾਣਾ ਹੈ।
ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਨਾਲੇ ਹਾਂਜੀ ਬਿਲਕੁਲ ਬਿਲਕੁਲ ਜੀ।
ਸਹੀ ਹੈ ਨਾ ਜੱਗੇ ਵੀਰ ਜੀ?
ਤੇ ਦੱਸਿਓ ਭਾਜੀ ਇਹਦੇ ਬਾਰੇ।
ਇਹ ਦੂਜਾ ਸੂਆ ਸੂਈ ਜੇ, ਬੱਚਾ ਇਹਦਾ ਮਰ ਗਿਆ ਜੀ, ਉਹ ਇਹਦੀ ਬੂਸ਼ੀ ਟੰਗੀ ਆ।
ਠੀਕ ਹੈ ਜੀ। ਠੀਕ ਹੈ। ਲਓ ਜੀ, ਬੂਸ਼ੀ ਇੱਧਰ ਟੰਗੀ ਜੇ ਵੀਰ ਨੇ।
ਠੀਕ ਆ। ਹਾਂਜੀ, ਤੇ ਦੁੱਧ ਦੇ ਥੱਲੇ ਨੌ ਦਸ ਕਿਲੋ ਜੀ, ਦੁੱਧ ਦੇ ਥੱਲੇ ਬਾਰਾਂ ਕਿਲੋ ਜੀ।
ਠੀਕ, ਅੱਛਾ ਜੀ,
ਬੱਚਾ ਮਰਨ ਕਰਕੇ ਦਾ ਫਰਕ ਪੈ ਗਿਆ ਜੀ।
ਠੀਕ ਹੈ ਜੀ,
ਤੇ ਬਾਕੀ ਚੋਣ ਚਵਾ ਬਹੁਤ ਹੀ ਵਧੀਆ।
ਠੀਕ ਹੈ। ਲਓ ਜੀ, ਕੋਠੇ ਜਿਹੜੀ ਦੇ ਥੱਲੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਹਾਂ ਰਾਜੂ ਵੀਰ, ਖੋਲ ਕੇ ਵਿਖਾ। ਹਾਂਜੀ ਵੀਰ ਜੀ, ਇਹਨੂੰ ਮਹੀਨੇ ਤੋਂ ਅੰਦਰ ਆ, ਕੋਈ ਵੀਰ ਮਹੀਨਾ ਲਾ ਲੇ, ਮਹੀਨੇ ਅੰਦਰ ਹੀ ਮੰਨ ਲਓ ਸੂਈ ਆ, ਠੀਕ ਹੈ ਨਾ?
ਕਿੰਨਾ ਟਾਈਮ ਹੋ ਗਿਆ ਉਹ ਭਾਜੀ ਵੈਸੇ? ਠੀਕ ਹੈ ਜੀ। ਲਓ ਜੀ, ਮਹੀਨਿਓਂ ਅੰਦਰ ਆ, ਬਾਕੀ ਕੋਈ ਮਹੀਨਾ ਮੰਨ ਕੇ ਵੀ।
ਹਾਂ, ਮੰਨ ਲਓ ਸੱਤ ਤਰੀਕ ਨੂੰ ਸੂਈ, ਸੱਤ ਨੂੰ ਮਹੀਨਾ ਹੋਣਾ ਹੁੰਦਾ, ਕਿਉਂਕਿ ਆਪਣੇ ਕੋਲ ਇਹਦੀ ਬੱਚੇ ਮਰੇ ਦੀ ਵੀਡੀਓ ਵੀ ਹੈਗੀ ਆ, ਸਾਰਾ ਕੁਝ ਹੀ ਹੈਗਾ ਹੈ, ਠੀਕ ਹੈ ਨਾ?
ਠੀਕ ਹੈ, ਠੀਕ ਆ, ਠੀਕ ਹੈ ਜੀ। ਤੇ ਨੌ ਤੋਂ ਦਸ ਲੀਟਰ ਦੁੱਧ ਤਿਆਰ।
ਤਿਆਰ ਬਿਲਕੁਲ ਭਾਈ, ਨੌ ਤੋਂ ਦਸ ਕਿਲੋ ਤਿਆਰ ਦੁੱਧ, ਤੇ ਦੂਜਾ ਸੂਆ ਝੋਟੀ ਏ।
ਠੀਕ ਹੈ। ਲਓ ਜੀ, ਨੌ ਤੋਂ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ।
ਤੇ ਦੁੱਧ ਫੇਰ ਜੱਗੇ ਵੀਰ ਜੀ, ਜਦੋਂ ਮੰਨ ਲਓ ਟੇਗੀ, ਦੁੱਧ ਬਾਰਾਂ ਕਿਲੋ ਹੀ ਕਰ ਜੂ ਝੋਟੀ ਫੇਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਚੱਡਾ ਜਿਹੜਾ ਚਫਗਾ ਵਰਗਾ ਹੀ ਆ, ਤੇ ਥਣ ਵੀ ਬਾ ਕਮਾਲ ਲੱਗਾ ਕਰਮ ਵਾਲੀ ਨੂੰ।
ਦੇਖੋ ਥਣ ਭਾਂਡਾ ਵਿਖਾਓ ਜੱਗੇ ਵੀਰ।
ਵੇਖ ਸਕਦੇ ਜੇ, ਹੈ ਵੀ ਸਿੰਗਲ ਹੱਡੀ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਦਾ ਫਰਕ ਜ਼ਰੂਰ ਪਾਊਗੀ। ਦੁੱਧ ਪਹਿਲਾਂ ਬਾਰਾਂ ਲੀਟਰ ਸੀ, ਬੱਚੇ ਦੇ ਕਰਕੇ ਥੋੜ੍ਹਾ ਜਿਹਾ ਘੱਟ ਗਿਆ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਨਵੀਂ ਝੋਟੀ ਹੈ ਜੀ। ਚੱਡੇ ਦੇ ਹਿਸਾਬ ਨਾਲ ਭਾਜੀ ਤੇਰਾਂ ਚੌਦਾਂ ਲੀਟਰ ਲੱਗਦਾ ਦੁੱਧ ਹਨਾ।
ਜੱਗੇ ਵੀਰ ਹੈ ਕੀ ਝੋਟੀ? ਹਾਂ, ਝੋਟੀ ਵੇਖੋ ਜੱਗੇ ਵੀਰ, ਥੱਲੇ ਹੋਵੇ ਆ,
ਥੱਲਿਓਂ ਬਾ ਕਮਾਲ ਆ ਜੀ, ਥੱਲਾ ਬਹੁਤ ਜ਼ਿਆਦਾ ਸਫਾਈਆਂ 'ਚ।
ਉਹਦਾ ਡਰਦੀ ਆ ਉੱਪਰੇ ਥਾਂ।
ਹਾਂਜੀ ਹਾਂਜੀ, ਥਣ ਜਿਹੜਾ ਗਿੱਠੋਂ ਬਾਹਰ ਲੱਗਾ ਜੀ, ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਜੀ।
ਹਾਂ, ਵੇਖੋ ਤੁਸੀਂ ਜੱਗੇ ਵੀਰ, ਵੇਖ। ਹਾਂ,
ਵਾਹ ਜੀ ਵਾਹ, ਕਿਆ ਬਾਤਾਂ ਨੇ। ਥੋੜ੍ਹਾ ਜਿਹਾ ਹਨਾ ਉੱਪਰੇ ਥਾਂ ਕਰਕੇ ਆ ਕੇ, ਨਵੇਂ ਥਾਂ ਤੇ ਤੁਹਾਨੂੰ ਪਤਾ ਹਮੇਸ਼ਾ ਪਸ਼ੂ ਥੋੜ੍ਹਾ ਜਿਹਾ ਕਰਦਾ ਵਾ।
ਉਹਦਾ ਡਰਦੀ ਹੈ। ਹਾਂ ਹਾਂਜੀ ਹਾਂਜੀ।
ਮੁੱਲ ਭਾਜੀ ਕਿੰਨਾ ਕੁ ਜਿਹਦਾ?
ਮੁੱਲ ਜੱਗੇ ਵੀਰ, ਜੇ ਤੇ ਹੁੰਦਾ ਬੱਚਾ, ਝੋਟੀ ਨੱਬੇ ਤੋਂ ਲੱਖ ਦੇ ਵਿੱਚ ਹੈਗੀ ਆ, ਹੈਗੀ ਨਾ?
ਹਾਂਜੀ, ਹੈਗੀ ਹੀ ਹੈਗੀ, ਸਹੀ ਗੱਲ ਹੈ।
ਐ ਝੋਟੀ ਪੂਰਾ ਢਿੱਡ ਵੀ ਨਹੀਂ ਭਰਦੀ ਬੱਚੇ ਮਰੇ ਕਰਕੇ, ਠੀਕ ਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਇੱਕ ਟਕਾ।
ਥੱਲਾ ਜਿਹੜਾ ਨਿਗਾਹ ਨਹੀਂ ਹਟਣ ਦੇਣ ਦਿਆ।
ਹਾਂ ਬਿਲਕੁਲ ਬਿਲਕੁਲ। ਤੇ ਹੁਣ ਝੋਟੀ ਜੱਗੇ ਵੀਰ ਅੱਸੀ ਦੇ ਦਈਏ,
ਆਫਰ ਵਾਲੇ ਲਾਈਏ ਰੇਟ ਅੱਜ।
ਆਫਰ ਲਾ ਦਈਏ, ਆਫਰ ਪਝੱਤਰ ਦੀ ਦੇ ਦਈਏ ਭਾਜੀ।
ਹਾਂਜੀ, ਹੈਗੀ ਗੁੰਜਾਇਸ਼?
ਕਰ ਦੋ ਤੁਸੀਂ, ਹਾਂ ਕਰ ਦੋ ਤੁਸੀਂ, ਕੋਈ ਨਹੀਂ।
ਨਹੀਂ, ਦੱਸ ਦਿਓ। ਹਾਂ ਨਾ ਆਪ ਹੀ ਤੁਸੀਂ, ਨਹੀਂ ਆਪ ਹੀ ਤੁਸੀਂ ਕੱਢਣੇ ਨਿਚੋੜ ਕੱਢ ਕੇ।
ਕੈਮਰਾ ਮਾਰੋ ਥੱਲੇ ਝੋਟੀ ਦੇ।
ਨਹੀਂ ਕੈਮਰੇ ਦਾ ਮੈਂ ਨਾ ਨਿਗਾਹ ਨਹੀਂ ਹਟਣ ਦੀ ਤੇ ਚੱਡਾ ਜਿਹੜਾ ਬਾ ਕਮਾਲ ਆ, ਵੇਖ ਸਕਦੇ ਤੁਸੀਂ, ਐਚ ਐਫ ਗਾਵਾਂ ਨੂੰ ਕੱਟਣ ਦੀ ਆ ਕਰਮ ਵਾਲੀ।
ਤੇ ਜੱਗੇ ਵੀਰ ਫਿਰ ਹਾਂ ਨਾ ਹੀ ਕਰਨੀ ਆਪਾਂ, ਸੌ ਰੁਪਈਆ ਛੋਟ, ਸੱਤਰ ਹਜ਼ਾਰ ਦੀ ਝੋਟੀ ਦਵਾਂਗੇ।
ਹਾਂ ਨਾ ਹੀ ਕਰ ਦਈਏ ਸੌ ਰੁਪਈਆ ਛੋਟ। ਲਓ ਜੀ, ਸੱਤਰ ਹਜ਼ਾਰ ਦੀ ਕੋਠੇ ਜਿੱਡੀ, ਬਿਲਕੁਲ ਦੂਜਾ ਸੂਆ।
ਹਾਂਜੀ ਹਾਂ, ਗਿੜ ਗਿੜ ਤੇ ਥਣ ਲੱਗਾ, ਚਵਾਈ ਕਹਿੰਦੀ ਮੈਨੂੰ ਹੀ ਲੱਗੀ ਆ।
ਬਿਲਕੁਲ ਬਿਲਕੁਲ ਜੀ, ਹੈ ਵੀ ਵੱ ਹਾਂ, ਬਾਰਾਂ ਤੋਂ ਪਲੱਸ ਦੁੱਧ ਕੱਢੀ ਜਾਊਗੀ ਕਰਮ ਵਾਲੀ, ਸਾਂਭਣ ਵਾਲੀ ਹੈ।
ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਝੋਟੀ ਬਾਰਾਂ ਤੋਂ ਪਲੱਸ ਚੱਲੂਗੀ। ਬੱਚੇ ਤੁਹਾਨੂੰ ਪਤਾ ਵੀਰ ਮਰਨ ਬੜੇ ਡਏ ਆ।
ਬਿਲਕੁਲ, ਠੰਡ ਬਹੁਤ ਜ਼ਿਆਦਾ ਪੈਂਦੀ ਨਾ।
ਹਾਂਜੀ, ਲਓ ਵੀਰ ਜੀ, ਜੱਗੇ ਵੀਰ ਆ ਵੀ ਉਧਰ ਦੀ ਝੋਟੀ ਜੇ, ਤੇ ਪਹਿਲਾ ਹੀ ਸੂਆ ਜੇ, ਤੇ ਇਹ ਹੁਣੇ ਹਜੇ ਆਈ, ਬੱਚਾ ਲਾ ਕੇ ਲਿਆਂਦੀ ਆਪਾਂ।
ਲਓ ਜੀ, ਦੂਜੇ ਨੰਬਰ ਤੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਰਾਜੂ ਵੀਰ, ਖੋਲ ਕੇ ਵਿਖਾ।
ਲਓ ਜੀ, ਬਿਲਕੁਲ ਤਾਜੀ ਸੂਈ, ਮੋਹਰਾ ਨਸਲ ਦੀ ਝੋਟੀ, ਸੂਆ ਭਾਜੀ
ਪਹਿਲਾ ਹੀ ਸੂਆ, ਦਸ ਕਿਲੋ ਦੁੱਧ ਲੀਟਰ ਵਾਲਾ।
ਪਹਿਲਾ ਹੀ ਸੂਆ ਤੇ ਦੁੱਧ ਵੀ ਦਸ ਲੀਟਰ, ਪਿੱਛੇ ਕੱਟੀ ਆ ਗਈ।
ਹਾਂਜੀ, ਆਹ ਕੱਟੀ ਵੇਖੋ, ਇਹਦੇ ਮਗਰ ਟੀਕੇ ਦੀ ਜੇ, ਕੱਟੀ ਵੀ ਟੀਕੇ ਦੀ, ਉਧਰ ਦੀ ਝੋਟੀ ਆ ਹਰਿਆਣੇ ਦੀ।
ਲਓ ਜੀ, ਫੀਮੇਲ ਕਾਫ। ਠੀਕ ਹੈ, ਠੀਕ ਹੈ, ਰਿੰਗ ਸਿੰਘ ਲੱਗਾ ਪਿਆ ਜੇ।
ਹਾਂਜੀ ਹਾਂਜੀ ਹਾਂਜੀ
ਇਹ ਕਿੰਨਾ ਕੁ ਭਰੂਗੀ ਦੁੱਧ?
ਵੀਰ ਜੀ, ਬਾਰਾਂ ਕਿਲੋ ਝੋਟੀ ਦੁੱਧ ਭਰ ਜੂਗੀ, ਇਹ ਵੀ ਹਜੇ ਆਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਝੋਟੀ ਦੇਖੋ ਜੱਗੇ ਵੀਰ,
ਲਓ ਜੀ, ਪਹਿਲਾ ਸੂਆ, ਮੋਹਰਾ ਨਸਲ ਦੀ ਝੋਟੀ, ਥਣ ਨੂੰ ਵੀ ਗਿੱਠੋਂ ਬਾਹਰ ਲੱਗਾ ਕਰਮ ਵਾਲੀ ਨੂੰ, ਜਵਾਕ ਦਾ ਕਰਦੀ ਹੈ।
ਬੱਚੀ ਕਰਕੇ ਇਹਨੂੰ ਇਹ ਝੱਬੂ ਦੀ ਵੀ ਔਲ ਜੀ ਕਰਦੀ ਜੇ, ਇਹਨੂੰ ਸੰਗਲ ਹੀ।
ਅੱਛਾ ਜੀ, ਠੀਕ ਹੈ, ਠੀਕ ਆ।
ਲਓ ਜੀ, ਕੱਦ ਕੁੱਦ ਸੱਜਣੋ ਇਹਦਾ ਵੀ ਬਹੁਤ ਤਕੜਾ, ਪਿੱਠ ਪੂੜਾ ਚੌੜਾ ਵਾ।
ਬੱਚੇ ਦਾ ਬੜਾ ਕਰਦੀ ਤਾਂ ਮੋੜ
ਲੈ ਜਾਓ, ਕੋਈ ਨਹੀਂ, ਲੈ ਜਾਓ।
ਜੱਗੇ ਵੀਰ ਹੈ ਕਿ ਕਾਲੇ ਜਾਮ ਨੂੰ ਵਰਗੀ, ਬੱਚੇ ਦਾ ਬੜਾ ਕਰਦੀ।
ਜੈਡ ਬਲੈਕ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ। ਤੇ ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ ਬਾਰਾਂ ਲੀਟਰ ਜਿਹੜਾ।
ਹਾਂਜੀ, ਬਾਕੀ ਚੋਣ ਤੇ ਠੰਡੀ ਸੀਲ ਜੱਗੇ ਵੀਰ ਇੱਕ ਨੰਬਰ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, ਚੋਣ ਚਵਾ ਵੀ ਇੱਕ ਨੰਬਰ ਜੇ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ, ਥਣ ਵੀ ਨੋਕ ਵਾਲਾ।
ਹਾਂਜੀ ਜੱਗੇ ਵੀਰ ਨੱਬੇ ਦੀ ਦੇ ਦਈਏ।
ਇਹਦਾ ਮੁੱਲ ਭਾਜੀ? ਆਫਰਾਂ ਵਾਲੇ ਲਾਉਣੇ ਰੇਟ ਆਪਾਂ, ਸੌ ਰੁਪਈਆ ਛੋੜ ਸਾਰਿਆਂ ਦੇ ਵਿੱਚੋਂ ਹੀ।
ਜੱਗੇ ਵੀਰ ਫਿਰ ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ ਆਪਾਂ, ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ ਤੇ ਦਸ ਕਿਲੋ ਹੀ ਦੁੱਧ ਹੋਊ, ਆਪਾਂ ਨੌ ਦੀ ਗਰੰਟੀ ਫੁੱਲ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ,
ਤੇ ਦੁੱਧ ਝੋਟੀ ਮੇਰੀ ਬਾਰਾਂ ਕਿਲੋ ਨਾ ਦਵੇ, ਬੇਸ਼ੱਕ ਕੋਈ ਵੀ ਝੋਟੀ ਵਾਪਸ ਕਰ ਜੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ।
ਉਧਰ ਦੀ ਝੋਟੀ ਆ ਤੇ ਝੋਟੀ ਮੰਨ ਲਓ ਹਜੇ ਪੈੜੇ ਪੂੜੇ ਦੀ ਵੀ ਭੱਜੀ ਜੇ, ਠੀਕ ਆ, ਤੇ ਮਗਰ ਵੀ ਵੇਖੋ ਕੱਟੀ ਕਿੱਡੀ ਟੌਪ ਦੀ।
ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਡਬਲ ਫਾਇਦਾ ਜੇ, ਪਿੱਛੇ ਵੀ ਫੀਮੇਲ ਕਾਫ।
ਹਾਂਜੀ, ਤੇ ਚੋਣ ਚਵਾ ਤੇ ਠੰਡੀ ਸੀ ਆ ਦੋਵਾਂ ਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਇੱਕ ਨੰਬਰ ਆ, ਪਚਾਸੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋੜ ਹੀ। ਤੀਜੇ ਨੰਬਰ ਤੇ ਭਾਜੀ।
ਹਾਂਜੀ ਹਾਂਜੀ, ਆਹ ਵੇਖੋ ਝੋਟੀ ਦੀ
ਲਓ ਜੀ, ਕੱਦ ਬਹੁਤ ਹੀ ਤਗੜਾ ਵਾ ਇਹਦਾ।
ਜੱਗੇ ਵੀਰ, ਇਹਦੀ ਚਵਾਈ ਹੋਈ ਆ ਸਾਢੇ ਛੇ ਪੌਣੇ ਸੱਤ ਦੀ, ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਇਹਦੇ ਮਗਰ ਜੱਗੇ ਵੀਰ ਆ ਕੱਟਾ ਹੀ ਵੀਹਾਂ ਬਾਈਆਂ ਦਿਨਾਂ ਦੀ ਸੂਈ ਆ, ਟੀਕੇ ਦਾ ਹੀ ਮਗਰ ਕੱਟਾ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ, ਜੈਡ ਬਲੈਕ।
ਹਾਂਜੀ, ਤੇ ਜੱਗੇ ਵੀਰ ਇਹ ਵੀ ਪਹਿਲਾ ਹੀ ਸੂਆ ਤੇ ਚਾਰ ਦਿਨ ਬਾਰਾਂ ਕਿਲੋ ਸਟਾਰਟਿੰਗ ਦੁੱਧ ਜੀ ਝੋਟੀ ਥੱਲੇ।
ਲਓ ਜੀ, ਬਾ ਕਮਾਲ ਹੋਈ ਪਈ ਆ, ਪਹਿਲਾ ਹੀ ਸੂਆ, ਚਾਰ ਦੰਦ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਵਾ।
ਹਾਂਜੀ ਹਾਂ, ਤੇ ਜੱਗੇ ਵੀਰ ਇਹਦੀ ਇੱਕ ਸਿਫਤ ਆ, ਬੱਚਾ ਭਾਵੇਂ ਇੱਥੇ ਬੰਨ ਕੇ ਕਿਲੋਮੀਟਰ ਦੇ ਉੱਤਰ ਜਾ ਕੇ ਚੋਲੋ, ਏਡੀ ਠੰਡੀ ਸੀ ਝੋਟੀ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮੋਹਰਾ ਨਸਲ ਦੀ ਇਹ ਵੀ।
ਇਹ ਵੀ ਉਧਰ ਦੀ ਝੋਟੀ, ਕੋਈ ਵੀਰ ਇੱਧਰ ਦੀ ਨਾ ਲਾਵੇ।
ਬਿਲਕੁਲ ਬਿਲਕੁਲ ਜੀ, ਕੱਦ ਭਰਾਵਾ ਇੱਥੇ ਆਓਗੇ ਤੇ ਡਬਲ ਦਿਖੂਗਾ।
ਤੇ ਕੱਦ ਵੇਖੋ, ਕੱਦ ਜਿਹੜਾ ਵੀਰ ਇੱਥੇ ਆਊ ਡਬਲ ਦਿਖੂ, ਕੱਲੀ ਗੱਡੀ ਜਾਊ ਝੋਟੀ।
ਕੱਲੀ ਆਊਗੀ, ਕੱਲੀ ਆਊਗੀ।
ਹਾਂਜੀ, ਮੂੰਹ ਵੀ ਚਾਰ ਦੰਦ ਤੇ ਕੱਦ ਵੀਰ ਜੀ ਬੜਾ ਕਰਨਾ, ਝੋਟੀ ਵੇਖੋ ਕਿੱਡੀ ਨਸਲ ਦੀ।
ਲਓ ਜੀ, ਅਜੇ ਚਾਰ ਦੰਦ ਜੇ, ਮੂੰਹੋਂ ਨਵੀਂ ਝੋਟੀ ਆ ਤੇ ਕੱਦ ਅਜੇ ਹੋਰ ਕਰੂਗੀ ਨਾ।
ਇਹ ਮੰਨ ਲਓ ਸਾਢੇ ਛੇ ਸੱਤ ਵਜੇ, ਹੁਣ ਗਿਆਰਾਂ ਬਾਰਾਂ ਦਾ ਟਾਈਮ ਹੋਇਆ ਏ, ਤੇ ਬਣਦੀ ਵੀ ਪੂਰੀ ਝੋਟੀ।
ਹਾਂਜੀ ਹਾਂਜੀ, ਠੀਕ ਆ ਜੀ, ਬਾਰਾਂ ਲੀਟਰ ਦੁੱਧ ਤਿਆਰ।
ਹਾਂਜੀ, ਬਾਰਾਂ ਕਿਲੋ ਦੁੱਧ ਤਿਆਰ ਜੀ।
ਇਹ ਕਿੰਨਾ ਭਰ ਜੂਗੀ?
ਇਹ ਵੀਰ ਜੀ ਗੁਰੂ ਰਾਮਦਾਸ ਕਿਰਪਾ ਕਰਨ ਚੌਦਾਂ ਕਿਲੋ ਤੇ ਪਹਿਲਾਂ ਜਾਊਗੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਚੱਡਾ ਇਹਨੂੰ ਵੀ ਚੰਗਾ।
ਇਹ ਵੀਰ ਮੇਰਾ ਕੋਈ ਸਾਢੇ ਛੇ ਸੱਤ ਵਜੇ ਦੀ ਚਵਾਈ ਆ, ਉਸ ਹਿਸਾਬ ਹਿਸਾਬ ਲਾ ਲੇ, ਤੇ ਸ਼ਾਮਾਂ ਨੂੰ ਝੋਟੀ ਕੋ ਤੁਰਿਆ ਨਹੀਂ ਜਾਂਦਾ ਚੱਡਾ ਲੈ ਕੇ।
ਠੀਕ ਆ, ਠੀਕ ਹੈ, ਠੀਕ ਆ, ਠੀਕ ਆ।
ਰਾਜੂ ਵੀ ਖਿਲਾ ਰੱਖੀ।
ਲਓ ਜੀ, ਬਹੁਤ ਹੀ ਜ਼ਿਆਦਾ ਕੱਦ ਆ ਕਰਮ ਵਾਲੀ ਦਾ ਤੇ ਹੈ ਵੀ ਠੰਡੀ ਧੀਰੀ।
ਹਾਂ, ਬਾਕੀ ਹੈ ਵੀ ਜੱਗੇ ਵੀਰ ਇੱਧਰ ਵੇਖ, ਇੱਧਰ ਵੇਖ, ਉਹਦਾ ਡਰਦੀ ਆ ਤੁਹਾਡੇ ਤੋਂ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਦੀ ਵੇ। ਹਾਂਜੀ ਹਾਂਜੀ,
ਇੱਕ ਮਿੰਟ ਆਜੋ, ਇਸ ਤਰ੍ਹਾਂ ਹੀ ਮੰਨ ਲਓ ਨਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਇਹਦੇ।
ਠੀਕ ਆ, ਠੀਕ ਆ, ਠੀਕ ਆ।
ਆ ਵੇਖੋ,
ਲਓ ਜੀ, ਸੀਲੀਆਂ ਸੂਲੀਆਂ ਲਓ ਐਨ ਇੱਕ ਨੰਬਰ ਆ ਕਰਮ ਵਾਲੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਉਹਦਾ ਡਰਦੀ ਆ, ਇਹਨੂੰ ਮੰਨ ਲਓ ਬੱਚਾ ਛੱਡੋ ਜਾਂ ਨਾ ਛੱਡੋ, ਏਡੀ ਠੰਡੀ ਆ।
ਅੱਛਾ ਜੀ, ਤੇ ਬਾਕੀ ਜਿਹੜੀ ਗੱਲ ਮੁੱਕਦੀ ਆ ਵੀ ਕੱਦ ਜਿਹੜਾ ਬਹੁਤ ਹੀ ਤਗੜਾ ਕੀਤਾ ਵਾ ਤੇ ਥਣ ਇਹਨੂੰ ਵੀ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਪੀੜ੍ਹੀ ਦੇ ਭਾਵੇਂ ਵਰਗੇ ਥਣ ਲੱਗੇ ਆ ਕਰਮ ਵਾਲੀ ਨੂੰ।
ਹਾਂ, ਹੌਲੀ ਹੌਲੀ ਕਰ। ਹਾਂਜੀ
ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ ਚੌਦਾਂ ਲੀਟਰ ਦੁੱਧ ਭਰੂਗੀ।
ਹਾਂਜੀ,
ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਸੇਵਾ ਵਾਲਾ।
ਸਾਹਮਣੇ ਵਾਲਾ ਵੀਰ ਲੈ ਜੇ ਕੋਈ।
ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ।
ਆ ਪੁੱਠਾ ਵੇ ਜੱਗੇ ਵੀ ਝੋਟੀ ਨੂੰ ਲੱਗਾ।
ਬਿਲਕੁਲ ਬਿਲਕੁਲ ਜੀ। ਲਓ ਜੀ, ਚੱਡਾ ਵੀ ਬਾਕਮਾਲ ਆ, ਵੇਖ ਸਕਦੇ ਤੁਸੀਂ, ਐਨ ਐਚ ਐਫ ਗਾਂ ਵਰਗਾ ਤੇ ਸ਼ਾਮਾਂ ਨੂੰ ਅਜੇ ਬਣੂਗੀ ਪੂਰੀ।
ਹਾਂਜੀ, ਜੱਗੇ ਵੀ ਵੇਖ ਲਓ।
ਹਾਂਜੀ ਹਾਂਜੀ। ਲਓ ਜੀ, ਫੇਰ ਚੈੱਕ ਕਰਾ ਦਿੰਦੇ ਆਪਾਂ ਲਾਗੇ ਤੋਂ। ਥਣ ਵੀ ਜਿਹੜਾ ਪੀੜੀ ਦੇ ਪਾਵੇ ਵਰਗੇ ਕੱਲੇ ਕੱਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਹਾਂਜੀ
ਇਹਦਾ ਭਾਜੀ ਮੁੱਲ?
ਵੀਰ ਜੀ, ਇੰਨੇ ਦੁੱਧ ਵਾਲੀ ਦੀ ਝੋਟੀ ਜਿਹੜੀ ਆ ਸਵਾ ਲੱਖ ਤੋਂ ਘੱਟ ਨਹੀਂ ਮਿਲਦੀ ਬਾਹਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿੱਦਾਂ ਕੱਦ ਵਜਣਾ ਵੇਖੋ ਝੋਟੀ ਦਾ। ਆਪਾਂ ਜਾਇਜ਼ ਦੇ ਦਈਏ, ਲੱਖ ਦੀ ਦੇ ਦਈਏ ਵੀ ਜੱਗੇ।
ਹਾਂਜੀ, ਲੱਖ ਦੀ ਕਰ ਦਈਏ ਥੋੜਾ ਬਹੁਤ ਅੰਦਰ।
ਹਾਂਜੀ, ਪੰਜ ਹੋਰ ਛੱਡ ਦਈਏ।
ਪਚਾਨਵੇਂ, ਚਲ ਹਜ਼ਾਰ ਸਾਡੇ ਵੱਲੋਂ ਛੱਡ ਦਈਏ।
ਹਾਂਜੀ, ਨਹੀਂ ਫਿਰ ਫਿਰ ਹਾਂ ਨਾ ਨੱਬੇ ਹਜ਼ਾਰ ਦੀ।
ਹਾਂਜੀ। ਲਓ ਜੀ, ਨੱਬੇ ਹਜ਼ਾਰ ਦੀ ਚੌਦਾਂ ਲੀਟਰ ਵਾਲੀ ਕਿਤੇ ਹੋਣੀ ਜੇ ਲੱਭਣੀ, ਬਿਲਕੁਲ ਮੁਫਤ ਵਾਲਾ ਭਾ।
ਹਾਂਜੀ, ਤੇ ਉਧਰ ਦੀਆਂ ਝੋਟੀਆਂ, ਇਹ ਵੀ ਉਧਰ ਦੀ, ਉਹ ਵੀ ਉਧਰ ਦੀ ਆ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਹਰਿਆਣੇ ਦਾ ਮਾਲ ਬਿਲਕੁਲ ਹੀ ਫ੍ਰੀ ਵਾਲਾ ਭਾ।
ਹਾਂਜੀ ਹਾਂਜੀ, ਆ ਜਾਓ ਇੱਧਰ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ ਨੀਲੀ ਰਵੀ ਮੀਣੀ ਆ ਗਈ।
ਮੀਣੀ ਜੇ, ਆ ਜਾਓ। ਇਹ ਥੱਲੇ ਜੱਗੇ ਵੀ ਦਸ ਕਿਲੋ ਦੁੱਧ ਆ ਠੰਡਾ ਕਰਕੇ।
ਠੀਕ ਹੈ ਜੀ, ਦੁੱਧ ਦਸ ਲੀਟਰ ਇਹਦੇ ਕੋਲ ਤਿਆਰ।
ਹਾਂਜੀ, ਬੱਚਾ ਇਹਦਾ ਮਰ ਗਿਆ ਜੇ, ਉਹ ਭੂਸ਼ੀ ਬਣੀ ਪਈ ਜੇ।
ਠੀਕ ਹੈ ਜੀ।
ਸੂਈ ਨੂੰ ਵੱਧ ਤੋਂ ਵੱਧ ਦਸ ਬਾਰਾਂ ਦਿਨ ਹੋਣਗੇ, ਮੈਲਾ ਕਿਸੇ ਦੇ ਘਰ ਜਾ ਕੇ ਮਾਰੇਗੀ।
ਠੀਕ ਆ।
ਗਰੰਟੀ ਆਪਣੇ ਕੋਲ ਵੀਡੀਓ ਹੈਗੀ ਆ।
ਅੱਛਾ ਜੀ।
ਬਿਲਕੁਲ ਨਾੜੂ ਤੇ ਬੱਚਾ ਹੀ ਇਹਦਾ, ਠੰਡ ਲਾ ਕੇ ਬੱਚਾ ਗਿਆ ਜੇ ਮਰ।
ਠੀਕ ਆ। ਠੀਕ ਹੈ ਠੀਕ ਹੈ ਜੀ।
ਜੱਗੇ ਵੀਰ, ਰਾਜੂ ਵੀ ਖੋਲ ਕੇ ਆ ਬੱਚਾ ਵਿਖਾ ਦਿੰਦੇ ਆ ਜੇ।
ਲਓ ਜੀ, ਨੀਲੀ ਤੇ ਮੀਣੀ ਆਹ ਇਹਦਾ ਜਵਾਕ ਜੇ, ਵੇਖ ਸਕਦੇ ਤੁਸੀਂ, ਰੈਡੀਮੇਡ ਹੀ ਆ।
ਆ ਇਹਦਾ ਬੱਚਾ ਜੇ। ਹਾਂਜੀ,
ਤੇ ਇਹ ਵੀ ਚਲੋ ਉਸ ਤਰ੍ਹਾਂ ਆਪਣੇ ਘਰ ਵੀ ਜਾ ਕੇ ਹੋ ਸਕਦਾ ਸੀ।
ਆਪਣੀ ਗਰੰਟੀ ਫੁੱਲ, ਬਿਲਕੁਲ ਤਾਜੀ ਹੋਊ, ਦਸਾਂ ਬਾਰਾਂ ਦਿਨ ਸੂਈ।
ਠੀਕ ਆ ਠੀਕ ਆ ਜੀ, ਦਸ ਤੋਂ ਬਾਰਾਂ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ ਤੇ ਦਸ ਹੀ ਲੀਟਰ ਦੁੱਧ ਤਿਆਰ। ਸੂਆ ਭਾਜੀ?
ਸੂਆ ਵੀਰ ਜੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਠੀਕ ਹੈ। ਲਓ ਜੀ, ਮੁੱਕ ਦੀ ਗੱਲ ਹੀ ਮੁਕਾਤੀ ਵੀਰ ਨੇ ਵੀ ਆਪਣੀ ਸਮਝਣਾ, ਕੋਈ ਤੀਜਾ ਵੀ ਲਾ ਲੇ, ਕੋਈ ਚੌਥਾ ਲਾ ਲੇ।
ਹਾਂਜੀ, ਸਮਝਣਾ ਕੋ ਲਾ ਲੇ, ਮੇਰਾ ਕੋਈ ਤੀਜਾ ਲਾ ਲੇ, ਕੋਈ ਚੌਥਾ।
ਤੇ ਥਣ ਇਹਨੂੰ ਵੀ ਕੱਲਾ ਕੱਲਾ ਹੀ ਲੱਗਾ ਪਿਆ ਵਾ। ਇਹ ਕਿੰਨਾ ਕੁ ਭਰ ਜੂ ਦੁੱਧ ਭਾਜੀ?
ਦੁੱਧ ਵੀਰ ਜੇ ਕੋਈ ਵੀਰ ਸੇਵਾ ਵਾਲਾ ਚੰਗੀ ਦਾ ਬਾਰਾਂ ਕਿਲੋ ਕਰੀ ਜਾਣਾ ਨੇ।
ਅੱਛਾ ਜੀ, ਠੀਕ ਹੈ।
ਹਾਂਜੀ, ਲੈ ਆ।
ਲਓ ਜੀ, ਬਾਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਇਹ ਵੀ ਭਰੂਗੀ ਕਰਮ ਵਾਲੀ।
ਇਹਨੇ ਨਾ ਸਿੰਗ ਸਹੀ ਕਰਾਉਣੇ ਆ, ਸਿੰਗਾਂ ਵਾਲਾ ਵੀਰ ਨਹੀਂ ਜੇ ਆਇਆ।
ਅੱਛਾ ਜੀ,
ਤੇ ਕੋਈ ਨਹੀਂ, ਜੇ ਆ ਗਿਆ ਤੇ ਸਿੰਗ ਬਿਲਕੁਲ ਛੋਟੇ ਛੋਟੇ ਹੋ ਜਾਣੇ ਆ।
ਠੀਕ ਹੈ ਠੀਕ ਹੈ ਠੀਕ ਆ।
ਨਾਲੇ ਉਦਾਂ ਵੀ ਨੀਲੀ ਰਾਵੀ ਤੇ ਮੀਣੀ ਆ।
ਬਿਲਕੁਲ ਬਿਲਕੁਲ ਜੀ, ਪਿਓਰ ਨੀਲੀ ਰਾਵੀ ਤੇ ਮੀਣੀ ਆ ਗਈ ਜੇ।
ਹਾਂਜੀ
ਤੇ ਚੱਡਾ ਇਹਦਾ ਵੀ ਬਾ ਕਮਾਲ ਹੀ ਆ ਕਰਮ ਵਾਲੀ ਦਾ।
ਹਾਂਜੀ,
ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਬਾਰਾਂ ਲੀਟਰ ਕੱਢੀ ਜਾਊਗੀ, ਨਹੀਂ ਤੇ ਮੌਕੇ ਤੇ ਜਿਹੜਾ ਤਿਆਰ ਆ ਦੁੱਧ ਦਸ ਲੀਟਰ।
ਬਸ। ਹਾਂਜੀ,
ਵੇਖ ਸਕਦੇ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਨੂੰ ਲੱਗਾ ਵਾ ਤੇ ਥਣ ਥੁਣ ਵੀ ਕੱਲਾ ਕੱਲਾ ਲੱਗਾ ਜੇ। ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦੇ ਆਪਾਂ। ਇਹਦਾ ਭਾਜੀ ਮੁੱਲ?
ਇਹਦਾ ਵੀ ਜੱਗੇ ਵੀਰ ਦੇ ਦਈਏ ਸੱਤਰ ਹਜ਼ਾਰ ਦੀ।
ਸੱਤਰ ਦੀ ਛੱਡ ਦਈਏ ਹੋਰ?
ਹਾਂਜੀ ਜੱਗੇ ਵੀਰ, ਹਾਂ ਨਾ ਹੀ ਪੈਂਹਠ ਹਜ਼ਾਰ ਦੀ ਦਵਾਂਗੇ ਆਪਾਂ, ਸੌ ਰੁਪਈਆ ਛੋਟ ਹੀ ਬਸ ਇਹ ਚੋਂ ਵੀ।
ਪੈਂਹਠ ਦੀ। ਠੀਕ ਹੈ। ਲਓ ਜੀ, ਪੈਂਹਠ ਹਜ਼ਾਰ ਦੀ ਸੱਜਰ ਸੂਈ ਤੇ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਹੀ ਕਰਾਂਗੇ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਵੇਖ ਸਕਦੇ ਤੁਸੀਂ।
ਹਾਂਜੀ ਹਾਂਜੀ, ਆ ਜੱਗੇ ਅੱਗੇ ਮਾਲ ਆ ਗਿਆ ਜੇ ਸਾਰਾ ਹੀ ਤੋਕੜ ਗੱਬਣ।
ਤੇ ਆ ਗਈ ਹੁਣ ਪੰਜਵੇਂ। ਲਓ ਜੀ, ਤੋਕੜ ਗੱਭਣ ਛੇ ਝੋਟੀਆਂ।
ਮਰਾ ਝਾਤੀ ਮੇਰਾ ਵੀਰ ਇੱਧਰ ਨੂੰ।
ਲਓ ਜੀ, ਬਾ ਕਮਾਲ ਹੋਈ ਪਈ ਹੈ।
ਤੋਕੜ ਗੱਬਣ
ਅੱਛਾ ਜੀ
ਤੇ ਦੂਜਾ ਮੈਂ ਕੋਈ ਨਹੀਂ, ਤੋਕੜ ਗੱਬਣ ਤੇ ਆ ਮੈਂ ਵੀ ਵੀਹ ਕਿਲੋ ਵਾਲੀ ਜੇ।
ਅੱਛਾ ਜੀ।
ਮੰਨ ਲਓ ਕੰਡੇ ਤੇ ਰੱਖ ਕੇ ਵੀਹ ਕਿਲੋ ਦੁੱਧ ਚੋਇਆ ਇਹਦੇ ਥੱਲੇ।
ਲਓ ਜੀ, ਵੀਹ ਲੀਟਰ ਵਾਲੀ ਤੋਕੜ ਗੱਭਣ ਤੇ ਕੋਠੇ ਜਿੱਡਾ ਕੱਦ।
ਢਾਈਆਂ ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ।
ਉਹ ਕੱਟਾ ਜੇ ਵੇਖੋ ਮਗਰ ਟੀਕੇ ਦਾ।
ਲਓ ਜੀ, ਪਿੱਛੇ ਵੀ ਮੇਲ ਕਾਫ।
ਹਾਂ, ਦਿਖਾ ਦਿੰਦੇ ਕੱਟਾ ਚੰਗੀ ਤਰ੍ਹਾਂ ਇਹਦਾ।
ਠੀਕ ਹੈ ਠੀਕ ਹੈ, ਚੰਗੇ ਸੀਮਨ ਦਾ ਆ ਗਿਆ।
ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਜੇ ਤੇ ਦਸ ਕਿਲੋ ਹੀ ਦੁੱਧ ਜੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਢਾਈਆਂ।
ਤੇ ਜੇ ਐਨ ਸੁਣੋ ਜੱਗੇ ਵੀਰੇ, ਸਾਰੀਆਂ ਮਈਆਂ ਹਰਿਆਣੇ ਆਈਆਂ ਜੀਂਦ ਚੋਂ, ਰਾਜੂ ਖੋਲ, ਮੈਂ ਜੀਂਦ ਚੋਂ ਮੈਂ ਆਈ ਸੀ, ਠੀਕ ਆ।
ਹਾਂਜੀ। ਅੱਛਾ ਜੀ, ਠੀਕ ਆ।
ਤੇ ਜੇ ਮੰਨ ਲਓ ਕੋਈ ਵੀਰ ਹੋਰ ਸਾਂਭ ਕਰ ਲੈ ਤਾਂ ਬਾਰਾਂ ਕਿਲੋ ਹੀ ਦੁੱਧ ਕਰ ਜੂਗੀ।
ਲਓ ਜੀ, ਤੋਕੜ ਗੱਭਣ।
ਇਹ ਸੈਂਪਲ ਮੇਰੇ ਘਰੋਂ ਚੋ ਕੇ ਕੋਈ ਵੀਰ ਜੇ ਦਸ ਸੈਂਪਲ ਮਹੀਂ ਦਾ ਆਵੇ ਤੇ ਮਹੀਂ ਰੱਖ ਲੇ, ਇਹਦਾ ਦਸ ਕਿਲੋ ਹੀ ਪੰਦਰਾਂ ਕਿਲੋ ਵਰਗਾ ਜੇ ਹੋਣਾ।
ਅੱਛਾ ਜੀ, ਠੀਕ ਆ। ਲਓ ਜੀ, ਦਸ ਸੈਂਪਲ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਵੇਖੋ ਇੱਧਰ ਇੱਕ ਇੱਕ ਹੋਰ ਗੱਲ ਜੀ, ਕੱਲੀ ਗੱਡੀ 'ਚ ਮੈਂ ਆਊਗੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਸੂਆ ਭਾਜੀ ਕਿੰਨਵੇਂ ਲਈ ਗਾਂ ਗੱਭਣਿਆ?
ਵੇਖੋ ਸੂਏ ਵੀਰ ਜੀ ਤੀਜੇ ਲਈ ਗੱਬਣ ਜੇ ਝੋਟੀ
ਸਭ ਜੀ ਤੀਜੇ ਸੂਵੇ ਲਈ ਗੱਭਣ ਤੇ ਵੀਹ ਲੀਟਰ ਵਾਲੀ ਆ ਕਰਮ ਵਾਲੀ, ਵੇਖ ਸਕਦੇ ਤੁਸੀਂ।
ਆ ਵੀਰ ਜੀ, ਇਹਦਾ ਬੱਚੇ ਦਾ ਪਾ ਕੇ ਤੇ ਵੀਹ ਕਿਲੋ ਦਾ ਰਿਕਾਰਡ ਆ ਝੋਟੀ ਦਾ।
ਅੱਛਾ ਜੀ, ਠੀਕ ਆ ਜੀ,
ਠੀਕ ਆ, ਆਪਾਂ ਐਡਰੈਸ ਨੰਬਰ ਸਾਰਾ ਕੁਝ ਦਵਾਂਗੇ ਜਿੱਥੋਂ ਝੋਟੀ ਆਈ ਆ।
ਠੀਕ ਆ ਠੀਕ ਆ। ਲਓ ਜੀ, ਤੋਕੜ ਗੱਭਣ
ਤੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਝੋਟੀ ਆਈ ਸੀ।
ਸੱਜਰ। ਠੀਕ ਆ ਠੀਕ ਆ।
ਹਾਂ ਬਿਲਕੁਲ, ਪਹਿਲੇ ਸੂਏ ਝੋਟੀ ਨੇ ਦਿੱਤਾ ਸੀ ਪੰਦਰਾਂ ਕਿਲੋ, ਦੂਜੇ ਸੂਏ ਬੱਚੇ ਦਾ ਪਾ ਕੇ ਤੇ ਵੀਹ ਕਿਲੋ ਦੁੱਧ ਚੋਇਆ ਏ।
ਲਓ ਜੀ, ਮੋਹਰਾ ਨਸਲ ਦੀ ਜੇ, ਰਿੰਗ ਸਿੰਘ ਲੱਗਾ ਪਿਆ ਜੇ। ਅੱਛਾ ਜੀ। ਲਓ ਜੀ ਦੂਜੇ।
ਸਿਰਫ ਥੋੜੀ ਜਿਹੀ ਮਜਬੂਰੀ ਪੈਣ ਕਰਕੇ ਵੀਰ ਉਹਨਾਂ ਨੇ ਝੋਟੀ ਦੇ ਦਿੱਤੀ ਆ, ਤੇ ਬਾਕੀ ਕੋਈ ਕਮੀ ਨਹੀਂ।
ਅੱਛਾ ਜੀ,
ਜੇ ਕੋਈ ਪੈਸੇ ਵੀਰ ਭਰੂ ਤੇ ਆਪਾਂ ਵੇਚਣੀ ਆ, ਜੇ ਨਾ ਆਇਆ ਤਾਂ ਫਿਰ ਆਪਾਂ ਝੋਟੀ ਸੌ ਪਰਸੈਂਟ ਦੀ ਵੇਚਣੀ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ।
ਠੀਕ ਆ, ਤੇ ਕੋਈ ਵੀਰ ਇਹਦਾ ਇਹਦੇ ਵੱਲ ਵੇਖ ਕੇ ਮੁੱਲ ਲਾਵੇ।
ਨਹੀਂ, ਬਿਲਕੁਲ ਸਿਆਣੀ ਗੱਲ ਹੈ। ਲਓ ਜੀ, ਚੱਡਾ ਜਿਹੜਾ ਸੱਜਰਾਂ ਨੂੰ ਪਰੇ ਕੱਟਦੀ ਆ, ਵੇਖ ਸਕਦੇ ਤੁਸੀਂ, ਥਣ ਵੀ ਗਿੱਠੋਂ ਬਾਹਰ ਲੱਗਾ ਪਿਆ ਜੀ।
ਵੇਖੋ ਰਾਜੂ ਵੀਰ ਦੇ ਲਾਗੇ ਖਲੋ, ਰਾਜੂ ਦੇ ਲਾਗੇ ਖਲੋ।
ਵੀਹ ਲੀਟਰ ਵਾਲੀ ਤੋਕੜ ਗੱਭਣ।
ਇੱਧਰ ਵੀਰ ਜੀ ਕੱਲੀ ਗੱਡੀ ਚ ਆਊਗੀ ਝੋਟੀ ਆ।
ਰਾਜੂ ਵੀਰ ਦਾ ਵੀ ਕੱਦ ਜਿਹੜਾ ਛੋਟਾ ਜਾਪੂਗਾ। ਲਓ ਜੀ, ਰਾਜੂ ਵੀਰ ਦਾ ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਵੇਖੋ ਰਾਜੂ ਵੀਰ ਜਿੱਡੀ ਏ। ਠੀਕ ਆ, ਹਾਂਜੀ ਹਾਂਜੀ।
ਦੂਜੇ ਪਾਸੇ ਬੰਦਾ ਨਾ ਦਿਖੂਗਾ। ਕੀ ਕਰਨਾ ਮੁੱਲ ਭਾਜੀ ਦਾ?
ਜੱਗੇ ਵੀਰ ਮੁੱਲ ਵੇਖ ਲੈ, ਜਿੰਨਾ ਤੂੰ ਕਹਿੰਦਾ ਓਨਾ ਹੀ ਕਰ ਲੈਨੇ ਆ, ਕਿਉਂਕਿ ਜੱਗੇ ਵੀਰ ਇੱਕ ਗਰੰਟੀ ਆਪਣੀ, ਆਪਾਂ ਵੱਧ ਨਹੀਂ ਕਹਿੰਦੇ।
ਚਲੋ ਕਰ ਦਈਏ ਆਪਾਂ ਜਾਇਜ਼। ਹਾਂਜੀ ਹਾਂਜੀ, ਹੈਗੀ ਆ ਜੀ, ਜਿੱਦਣ ਤਿਆਰ ਫੇਰ ਤਿਆਰ ਹੋ ਗਈ।
ਦੋ ਲੱਖ ਦੀ ਮੈਂ ਆ ਫੇਰ ਗਾਂ। ਠੀਕ ਆ, ਆਪਾਂ ਅੱਧ ਚ ਦੇ ਦਈਏ।
ਹਾਂਜੀ, ਆਪਾਂ ਲੱਖ ਦੀ ਕਰ ਦਈਏ ਥੋੜਾ ਬਹੁਤਾ,
ਹਾਂਜੀ, ਦੱਸ ਦੋ ਤੁਸੀਂ ਆ ਵੀ
ਪੰਜ ਛੱਡ ਦਈਏ ਇੱਕੇ ਰਾਈ, ਨੱਬੇ ਦੀ
ਦਸ ਹੀ ਛੱਡ ਦਈਏ ਫਿਰ। ਹਾਂਜੀ
ਕਿਆ ਹੈਗੀ ਗੁੰਜਾਇਸ਼?
ਵੇਖ ਲਓ, ਅਠਾਸੀ ਦੀ ਵੀਰ ਇਸ ਤੋਂ ਸੌ ਰੁਪਈਆ ਆਪਾਂ ਛੋਟ ਹੀ ਕਰਨੀ, ਵੀਰ ਉਹੋ ਹੀ ਫੋਨ ਲਾਵੇ, ਸਾਰੇ ਸਤਿਕਾਰਯੋਗ ਆ ਫੋਨ ਲਾਉਣ, ਪਰ ਅਠਾਸੀ ਹਜ਼ਾਰ ਤੋਂ ਘੱਟ ਨਹੀਂ ਆਪਾਂ ਦੇਣੀ ਸੌ ਰੁਪਈਆ ਵੀ।
ਦੋ ਹਜ਼ਾਰ ਹੋਰ ਛੱਡ ਦਈਏ। ਠੀਕ ਆ। ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ।
ਵਿਕੇ ਠੀਕ ਆ, ਨਾ ਵਿਕੇ ਤਾਂ ਵੀ। ਦਸ ਕਿਲੋ ਦੁੱਧ ਆ, ਮਗਰ ਪੰਜ ਛੇ ਹਜ਼ਾਰ ਦਾ ਵੇਖੋ ਕੱਟਾ ਹੀ ਆ ਜੱਗੇ ਵੀਰ।
ਨਹੀਂ, ਬਿਲਕੁਲ ਬਿਲਕੁਲ। ਕੱਟਾ ਵੀ ਨਾਲ ਦੇ ਦੇਣਾ ਤੁਹਾਨੂੰ, ਮੰਨ ਲਓ ਇੱਕ ਦੇ ਨਾਲ ਦੋ ਫ੍ਰੀ ਆ ਗਏ।
ਇੱਧਰ ਵੇਖੋ, ਇੱਧਰ ਵੇਖੋ ਵੀਰ ਜੀ। ਹਾਂ ਤਾਂ ਚੈੱਕ ਪਾਸ ਗਰੰਟੀ ਦਾ ਢਾਈਆਂ ਮਹੀਨਿਆਂ ਦੀ।
ਚੈੱਕ ਪਾਸ, ਢਾਈਆਂ ਮਹੀਨਿਆਂ ਦੀ ਚੈੱਕ ਪਾਸ।
ਹਾਂ ਵੇਖੋ ਨਾੜ ਵੇਖੋ ਜੱਗੇ ਵੀਰ ਦੁੱਧ ਦੀ, ਪੈਪ ਵੇਖ
ਲਓ ਵੀ ਭਰਾਓ, ਬਿਲਕੁਲ ਜੀ, ਡਾਇਰੈਕਟ ਪੈਪ ਹੀ ਭਰੇ ਪਏ ਆ ਰੱਬ ਨੇ, ਚੀਜ਼ ਵੇਖ ਸਕਦੇ ਤੁਸੀਂ।
ਤੇ ਜੱਗੇ ਵੀਰ ਦਸ ਫੈਟ ਹੁਣ ਆਊਗੀ ਵੀਰ ਕੋ ਕਢਾ ਕੇ ਵੇਖ ਲੈ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂ ਵੇਖ ਜੱਗੇ ਚੱਡਾ ਵੇਖ ਥਲੇ ਵੇਖ ਹੁਣ।
ਲਓ ਜੀ, ਇਹ ਕਮੇਟੀ ਵਾਲਾ ਹਿਸਾਬ ਕਿਤਾਬ ਜੇ ਡਬਲ ਕਰ ਜੂਗੀ, ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਵੇਖ ਸਕਦੇ ਜੇ।
ਠੀਕ ਆ, ਤੇ ਆ ਜਾ ਹੁਣ ਮੇਰਾ ਵੀਰ ਫੇਰ ਅੱਗੇ।
ਬਾ ਕਮਾਲ ਆ। ਫੇਰ ਤੋਕੜ ਗੱਭਣ ਆ ਗਈ ਜੇ ਛੇਵੇਂ ਨੰਬਰ ਤੇ।
ਦੂਜੇ ਦੂਜੇ ਸੂਏ ਦੀ ਤੋਕੜ ਗੱਭਣ, ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਪੰਜਾਂ ਮਹੀਨਿਆਂ ਤੋਂ ਤਿੰਨ ਦਿਨ ਘੱਟ ਆ, ਪੰਜਾਂ ਦੀ ਲਾ ਲਓ।
ਅੱਛਾ ਜੀ, ਠੀਕ ਆ, ਪੰਜਾਂ ਦੀ ਲਾ ਲਈਏ, ਤਿੰਨਾਂ ਦਿਨਾਂ ਦੀ ਕੋਈ ਗੱਲ।
ਠੀਕ ਆ, ਤੇ ਛੇ ਕਿਲੋ ਹੀ ਦੁੱਧ ਜੀ ਰਾਜੂ, ਛੇ ਕੇ ਸੱਤ ਹੋਊਗਾ, ਛੇ ਲਾ ਲਓ ਤੁਸੀਂ, ਤੇ ਦੂਜੇ ਸੂਏ ਦੀ ਚੈੱਕ ਪਾਸ ਜੇ।
ਠੀਕ ਆ ਠੀਕ ਆ। ਲਓ ਜੀ, ਪੰਜ ਮਹੀਨੇ ਦੀ ਚੈੱਕ ਪਾਸ। ਠੀਕ ਹੈ। ਲਓ ਜੀ, ਛੇ ਲੀਟਰ ਦੁੱਧ ਤਿਆਰ। ਠੀਕ ਆ ਠੀਕ ਆ ਜੀ।
ਹਾਂਜੀ, ਸੱਜਰ ਦਾ ਬਾਰਾਂ ਤੋਂ ਪਲੱਸ ਦਾ ਰਿਹਾ ਪਹਿਲਾਂ ਦਾ ਹੀ, ਬਾਰਾਂ ਦਾ ਕੋਈ ਵੀਰ ਲਾ ਲੇ।
ਸੱਜਰ ਦਾ ਭਾਜੀ ਮਿਲਕ ਰਿਕਾਰਡ? ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਲਓ ਜੀ, ਬਾਰਾਂ ਤੋਂ ਪਲੱਸ ਜਿਹੜੀ ਪਹਿਲਣ ਨੇ ਦੁੱਧ ਭਰਿਆ ਤੇ ਦੂਜੇ ਸੂਬੇ ਲਈ ਗਾਂ ਗੱਭਣ ਜੇ। ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਤਿਆਰ।
ਤੇ ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵੀ ਤੋਕੜਾਂ।
ਤੇ ਜੈਡ ਬਲੈਕ ਜੇ ਵੇਖੋ, ਨਸਲ ਵੇਖੋ ਕਿੰਨੀ ਆ, ਐ ਜਿਹੜਾ ਤਾਜੀ ਹੁੰਦੀ ਆ ਬਿਲਕੁਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਚੱਡਾ ਜਿਹੜਾ।
ਇਹਦੀ ਸਾਢੇ ਛੇ ਵਜੇ ਦੀ ਚਵਾਈ ਜੇ। ਅੱਜ ਮੋੜ ਲਾ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਇਹਦਾ ਵੀ ਜਿਹੜਾ ਚੱਡਾ ਸੱਜਰਾਂ ਨੂੰ ਪਰੇ ਕਰਨ ਦੀ ਹੈ ਕਰਮ ਵਾਲੀ, ਤੇ ਰਿੰਗ ਸਿੰਘ ਲੱਗਾ ਪਿਆ ਜੇ।
ਹੂੰ
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਵੇਖੋ ਝੋਟੀ ਵੀਰ, ਇਹ ਵੀ ਉਧਰ ਦੀ ਝੋਟੀ ਆ, ਹਰਿਆਣੇ ਦੀ। ਮੇਰਾ ਵੀਰ ਕੋਈ ਇਹਨੂੰ ਨਾ ਦੇਸੀ ਸਮਝੇ।
ਠੀਕ ਹੈ ਠੀਕ ਹੈ ਜੀ। ਪਿਓਰ ਮੋਹਰਾ ਨਸਲ ਦੀ ਝੋਟੀ, ਪੁੜਾ ਪੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਵੀ ਜਿਹੜਾ ਬਾ ਕਮਾਲ ਆ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਹੈ ਵੀਰ ਜੱਗੇ ਵੀਰ। ਹਾਂਜੀ,
ਇਹ ਹਿਸਾਬ ਨਾਲ ਤੁਹਾਡੀਆਂ ਕਮੇਟੀਆਂ ਹੀ ਪੈ ਜਾਣੀਆਂ, ਜਿਹੜਾ ਭਰਾ ਵੀ ਲੈ ਗਿਆ ਡਬਲ ਰੁਪਈਏ ਕਰਨਗੀਆਂ।
ਇਹ ਕਮੇਟੀਆਂ ਹੀ ਜੇ ਜੱਗੇ ਵੀਰ। ਹਾਂਜੀ ਜੱਗੇ ਵੀਰ, ਮੁੱਲ ਇਹਦਾ ਵੀ ਅੱਸੀ ਜੇ, ਇਹ ਹਾਂ ਨਾ ਪਝੱਤਰ ਹਜ਼ਾਰ ਦੀ ਆਪਾਂ ਝੋਟੀ ਦੇਣੀ ਆ ਬਸ।
ਕੀ ਕਰਨਾ ਭਾਜੀ ਮੁੱਲ ਇਹਦਾ? ਅੱਛਾ ਜੀ, ਠੀਕ ਆ। ਲਓ ਜੀ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਆ।
ਠੀਕ ਆ ਵੀਰ। ਹਾਂਜੀ ਹਾਂਜੀ ਹਾਂਜੀ, ਛੋੜ ਮੈਂ ਕਰ ਦੂੰਗਾ ਖੁੱਲੀ।
ਤੇ ਛੋਟ ਬਾਈ ਜੀ? ਲਓ ਜੀ, ਛੋਟ ਬਾਈ ਚੱਲ ਦੱਸ ਦਈਏ ਹਾਂ ਨਾ ਹੀ।
ਤੇ ਹੁਣ ਇਹ ਦੱਸਦਾ, ਪੰਜ ਸੌ ਰੁਪਈਆ ਛੋੜ ਕਰਾਂਗੇ।
ਲਓ ਜੀ, ਪੰਜ ਸੌ ਰੁਪਈਆ ਛੋਟ।
ਚੁਹੱਤਰ ਹਜ਼ਾਰ ਦੀ ਹਾਂ ਨਾ, ਹਜ਼ਾਰ ਇੱਕੋ ਹੀ ਛੱਡਾਂਗੇ, ਇਹ ਤੋਂ ਘੱਟ ਨਹੀਂ।
ਠੀਕ ਆ ਠੀਕ ਆ। ਲਓ ਜੀ, ਚੁਹੱਤਰ ਹਜ਼ਾਰ ਦੀ ਬਾਈ ਕਹਿੰਦਾ ਕਿ ਹਜ਼ਾਰ ਹੀ ਛੋਟ ਕਰ ਦੇਣੀ ਆ।
ਠੀਕ ਆ। ਹਾਂਜੀ ਜੱਗੇ ਵੀਰ, ਆ ਆ ਗਈ ਜੀ ਇੱਧਰ ਫੇਰ।
ਕਮੇਟੀ ਪੈ ਗਈ ਜੇ ਭਰਾਓ ਤੁਹਾਡੀ ਅੱਜ। ਸੱਤਵੇਂ ਨੰਬਰ ਤੇ ਫੇਰ ਆ ਗਈ ਜੀ ਤੋਕੜ ਗੱਬਣਾ।
ਜੱਗੇ ਵੀਰ, ਇਹ ਆਈ ਹੈ ਡੇਰੀ ਚੋਂ ਮੈਂ, ਇਹ ਰਹੀ ਅੰਦਰ ਹੀ ਵੱਜੀ।
ਅੱਛਾ ਜੀ, ਠੀਕ ਆ ਠੀਕ ਆ
ਇਹ ਮੈਂ ਦਾ ਚੌਦਾਂ ਪੰਦਰਾਂ ਕਿਲੋ ਦਾ ਸੱਜਰ ਦਾ ਰਿਕਾਰਡ ਰਿਹਾ ਜੀ।
ਠੀਕ ਆ ਜੀ, ਠੀਕ ਆ।
ਠੀਕ ਆ। ਇਹ ਹੁਣ ਹੈਗੀ ਜੇ ਸੱਤਾਂ ਮਹੀਨਿਆਂ ਦੀ ਗੱਭਣ, ਤੇ ਚਾਰ ਕਿਲੋ ਦੁੱਧ ਆਪਾਂ ਤਿੰਨਾਂ ਦੀ ਗਰੰਟੀ ਦਵਾਂਗੇ।
ਲਓ ਜੀ, ਸੱਤਾਂ ਦੀ ਮਹੀਨੇ। ਠੀਕ ਆ ਠੀਕ ਆ।
ਠੀਕ ਆ।
ਕਿੰਨਵੇਂ ਸੂਬੇ ਲੱਗਾ ਗੱਬਣਾ?
ਇਹ ਸੂਏ ਤੀਸਰੇ ਲਈ ਗਾਂ ਗੱਭਣ ਜੀ, ਤੇ ਦੁੱਧ ਪੰਦਰਾਂ ਕਿਲੋ ਦਾ ਹੀ ਸੱਜਰ ਦਾ ਰਿਕਾਰਡ ਰਿਹਾ ਜੀ।
ਠੀਕ ਆ। ਲਓ ਜੀ, ਰਿੰਗ ਸਿੰਘ ਲੱਗਾ ਪਿਆ ਜੀ। ਲਓ ਜੀ, ਪੰਦਰਾਂ ਲੀਟਰ ਦਾ ਮਿਲਕ ਰਿਕਾਰਡ ਜੇ ਸੱਜਰ ਦਾ।
ਹਾਂਜੀ ਹਾਂਜੀ,
ਤੇ ਡੇਅਰੀ ਵਾਲੇ ਤੁਹਾਨੂੰ ਪਤਾ ਕਿ ਮਾਲ ਮਾੜਾ ਨਹੀਂ ਰੱਖਦੇ।
ਦਸ ਤਰੀਕ ਨੂੰ ਪੂਰੇ ਸੱਤ ਮਹੀਨੇ ਹੋ ਜਾਣੇ ਜੇ, ਇਹ ਪੰਜ ਚਾਰ ਦਿਨ ਹੀ ਘੱਟ ਜੇ ਇਹਦੇ ਵੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਪੂਰੇ ਸੱਤ ਮਹੀਨੇ ਮੰਨ ਕੇ ਚੱਲੋ ਵੀ ਹੋ ਗਏ ਆ।
ਤੇ ਵੇ- ਕੱਲੀ ਮੈਂ ਗੱਡੀ ਜਾਊਗੀ ਜੱਗੇ ਵੀਰ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਮੈਂ ਤਾਜੀ ਵਿਕੀ, ਤੇ ਡੇਰੀ 'ਚ ਹੀ ਆਪਾਂ ਲਿਆਂਦੀ ਜੇ ਫੇਰ ਮੈਂ ਇਹ।
ਲਓ ਜੀ, ਤਾਜੀ ਵੀ ਗਈ ਨਹੀਂ। ਅੱਛਾ ਜੀ,
ਹਾਂ, ਹੁਣ ਆਪਾਂ ਤਿੰਨ ਕਿਲੋ ਦਾ ਹੀ ਇਹਦਾ ਮੰਨ ਲਓ।
ਠੀਕ ਹੈ ਠੀਕ ਹੈ। ਲਓ ਜੀ, ਪਿੱਠ ਪੂੜਾ ਇਹਦਾ ਵੀ ਮੰਜਾ।
ਹਾਂ, ਬਾਕੀ ਇਹ ਵੀ ਥਣ ਪਾਸ ਕਰਾਉਂਦੀ ਹੈ ਜਦੋਂ ਗੱਲ ਕਰੀ ਆ, ਕਿਉਂਕਿ ਹੁਣ ਤੇ ਵੱਧ ਤੋਂ ਵੱਧ ਕੋਈ ਦਸ ਦਿਨ ਜਾਂ ਵੀਹ ਦਿਨ ਕੋਈ ਚੋਲੋ ਵੀਰ।
ਠੀਕ ਹੈ ਠੀਕ ਹੈ। ਥਣ ਥੁਣ ਪਾਸ ਕਰਾਉਗੀ, ਨਹੀਂ ਛੱਡਣੀ ਵੀ ਚਾਹੀਦੀ ਆ। ਬਿਲਕੁਲ ਬਿਲਕੁਲ ਜੀ।
ਇਹ ਹਾਂ ਜੱਗੇ ਵੀਰੇ, ਰਹੀ ਅੰਦਰ ਹੀ ਵੱਜੀ।
ਠੀਕ ਹੈ ਠੀਕ ਹੈ। ਨਾ ਡੇਅਰੀ 'ਚ ਤੁਹਾਨੂੰ ਪਤਾ ਮਾਲ ਸਾਰਾ ਅੰਦਰ ਹੀ ਰਹਿੰਦਾ, ਕੋਈ ਗੱਲ ਨਹੀਂ।
ਹਾਂ ਡੇਰੀ। ਹਾਂਜੀ ਹਾਂਜੀ, ਰਾਜੂ ਮੋੜ।
ਲਓ ਜੀ, ਕੱਦ ਕੁੱਦ ਇਹਦਾ ਵੀ ਬਹੁਤ ਹੀ ਤਕੜਾ ਆ ਗਿਆ ਤੇ ਜੈਡ ਬਲੈਕ ਜੇ ਤੇ ਰਿੰਗ ਸਿੰਘ ਲੱਗਾ ਪਿਆ ਵਾ ਤੇ ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਵਾ।
ਵੇਖੋ ਕੱਦ ਵੇਖੋ, ਕੱਲੀ ਗੱਡੀ ਜਾਊਗੀ। ਹਾਂਜੀ
ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਤਿੰਨ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਰਕੇ ਦਿਆਂਗੇ, ਹੈਗਾ ਵੱਧ ਆ।
ਹਾਂਜੀ
ਤੇ ਥਣ ਇਹਨੂੰ ਵੀ ਬਾਕਮਾਲ ਹੀ ਲੱਗਾ ਵਾ, ਗਿੱਠੋਂ ਬਾਹਰ ਥਣ ਲੱਗਾ ਵਾ ਕਰਮ ਵਾਲੀ ਨੂੰ।
ਹਾਂਜੀ, ਮਹੀਨਾ ਕੁ ਹੋਇਆ ਬਣੀ ਆ, ਕੋਈ ਨਹੀਂ।
ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ ਕਰਮ ਵਾਲੀ ਦਾ।
ਹਾਂਜੀ
ਤੇ ਕੀ ਕਰਨਾ ਭਾਜੀ ਮੁੱਲ ਇਹਦਾ?
ਜੱਗੇ ਵੀਰ, ਇਹ ਵੀ ਉਹਦੇ ਮੁੱਲ ਤੇ ਦੇ ਦੇਣੀ ਆਪਾਂ।
ਹਾਂਜੀ, ਇਹ ਕਿਹੜੇ ਦੇ ਆੜੀ ਦਾ?
ਹਾਂਜੀ, ਪਝੱਤਰ ਹਜ਼ਾਰ ਦੀ ਇਹ ਵੀ ਦੇਣੀ ਜੀ।
ਠੀਕ ਆ। ਲਓ ਜੀ, ਇਹ ਵੀ ਪਝੱਤਰ ਹਜ਼ਾਰ ਦੀ।
ਹਾਂ, ਇਹ ਵੀ ਪਝੱਤਰ ਦੀ ਜੀ।
ਪਿੱਠ ਪੁੜਾ ਬਹੁਤ ਹੀ ਚੌੜਾ, ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਈ ਆ ਸੱਤਵੇਂ ਤੇ ਕਿ ਅੱਠਵੇਂ ਤੇ ਆ ਗਈ ਹਣ?
ਇਹ ਜੱਗੇ ਵੀਰ ਦੁੱਧ ਜੇ ਥੱਲੇ ਅੱਠ ਕਿਲੋ।
ਅੱਠਵੇਂ ਨੰਬਰ ਤੇ ਆ ਗਈ ਜੀ। ਠੀਕ ਆ ਜੀ।
ਠੀਕ ਆ।
ਹਾਂਜੀ,
ਇਹਨੂੰ ਇੱਕ ਮਹੀਨਾ ਤੇ ਤਿੰਨ ਦਿਨ ਹੋ ਗਏ ਜੇ ਟੀਕਾ ਭਰੇ ਨੂੰ।
ਠੀਕ ਆ ਠੀਕ ਆ ਠੀਕ ਆ ਜੀ,
ਠੀਕ ਆ। ਇੱਕ ਮਹੀਨਾ ਤੇ ਤਿੰਨ ਦਿਨ, ਅੱਜ ਤਿੰਨ ਤਰੀਕ ਚਾਰ ਆ,
ਠੀਕ ਹੈ ਜੀ। ਲਓ ਜੀ, ਕੱਦ ਅੱਜ ਆ ਗਈ ਆ ਚਾਰ।
ਚਾਰ ਇੱਕ ਦਸੰਬਰ ਨੂੰ ਮੰਨ ਲਓ ਭਰਿਆ ਸੀ।
ਠੀਕ ਹੈ ਜੀ,
ਠੀਕ ਆ। ਤੇ ਮੰਨ ਲਓ ਕੋਈ ਵੀਰ ਦੀ ਸੇਵਾ ਕਰੋ, ਦੁੱਧ ਫੇਰ ਬਾਰਾਂ ਕਿਲੋ ਤੇ ਜਾਊਗੀ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਆ।
ਬਿਲਕੁਲ ਸਹੀ ਗੱਲ। ਲਓ ਜੀ, ਕੱਦ ਕੁੱਦ ਇਹਦਾ ਵੀ ਬਹੁਤ ਤਗੜਾ ਵੇਖ ਸਕਦੇ ਤੁਸੀਂ।
ਤੇ ਅੱਠ ਨੌ ਕਿਲੋ ਦੁੱਧ ਜੇ। ਹਾਂ,
ਝੋਟੀਆਂ ਸਾਰੀਆਂ ਬਾਈ ਦੇ ਕੋਲ ਚੜ੍ਹਦੀਆਂ ਤੋਂ ਚੜ੍ਹਦੀਆਂ ਵਾ।
ਤੇ ਬੱਚਾ ਇਹਦਾ ਗਿਆ ਜੇ ਮਰ, ਪਰਸੋਂ ਚੌਥ ਦਾ ਹੀ ਮਰਿਆ ਜੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਕੱਟਾ ਸੀ ਮਗਰ ਤੇ ਮਰ ਗਿਆ।
ਮੇਲ ਕਾਫ ਸੀ ਇਹਦੇ ਪਿੱਛੇ।
ਤੇ ਸੂਈ ਨੂੰ ਵੀ ਸਾਰੇ ਇਹਨੂੰ ਦੋ ਤੋਂ ਲੈ ਕੇ ਤੇ ਢਾਈਆਂ ਦੇ ਵਿੱਚ ਹੋਇਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬੂਰੀ ਆ ਗਈ ਜੀ।
ਹਾਂ
ਕਈਆਂ ਭਰਾਵਾਂ ਦਾ ਇਹ ਵੀ ਸ਼ੌਂਕ ਹੁੰਦਾ ਵਾ ਵੀ ਨੀਲੀ ਤੇ ਬੂਰੀ ਰੱਖਣੀ ਘਰ, ਤੇ ਰਿੰਗ ਸਿੰਗ ਇਹਨੂੰ ਲੱਗਾ ਪਿਆ ਵਾ।
ਹਾਂਜੀ ਹਾਂਜੀ ਬਿਲਕੁਲ। ਤੇ ਇਹਦੀ ਚਵਾਈ ਵੀ ਸਾਢੇ ਛੇ ਸੱਤ ਵਜੇ ਦੀ ਹੋਈ ਜੀ, ਕੋਈ ਵੀਰ ਇਹ ਵੀ ਨਾ ਹਿਸਾਬ ਲਾਵੇ ਵੀ ਕਦੋਂ ਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਜੀ, ਥਣ ਇਹਨੂੰ ਵੀ ਬਹੁਤ ਪਿਆਰਾ ਲੱਗਾ ਜੇ, ਨੋਕ ਵਾਲਾ ਥਣ।
ਹਾਂਜੀ।
ਇਹਦਾ ਸੱਜਰ ਦਾ ਭਾਜੀ?
ਇਹਦਾ ਭਾਜੀ ਚੌਦਾਂ ਪੰਦਰਾਂ ਕਿਲੋ, ਇਹ ਤੁਹਾਨੂੰ ਪਤਾ ਆਪਾਂ ਮੁੱਲ ਹੀ ਮੈਂ ਰਾਜਸਥਾਨੋਂ ਮੰਗਾਈ ਸੀ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਲੀਟਰ ਦਾ ਇਹਦਾ ਵੀ ਮਿਲਕ ਰਿਕਾਰਡ ਜੇ ਸੱਜਰ ਦਾ।
ਹਾਂਜੀ ਹਾਂ,
ਤੇ ਹੁਣ ਢਾਈ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ, ਤੇ ਗਾਂਹ ਮਹੀਨੇ ਕੁ ਦੇ ਆਸ-ਪਾਸ ਟੀਕਾ ਭਰੇ ਨੂੰ।
ਇੱਕ ਮਹੀਨਾ ਤੇ ਤਿੰਨ ਦਿਨ ਜੱਗੇ ਵੀ ਤੇਤੀਆਂ ਦਿਨਾਂ ਦੀ ਬਣੀ ਆ, ਇਹ ਤੁਹਾਨੂੰ ਪਤਾ ਚੈੱਕ ਨਹੀਂ ਹੋਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਵਾ ਹੈ। ਇਹ ਵੀ ਸਿੰਗਲ ਹੱਡੀ ਆ, ਤੇ ਚਲੋ ਨਿਕਲ ਆਈ ਤੇ ਹਿਸਾਬ ਨਾਲ ਹੰਡਰਡ ਪਰਸੈਂਟ ਨਿਕਲੂਗੀ ਮੇਰੇ ਹਿਸਾਬ ਨਾਲ।
ਸੌ ਪਰਸੈਂਟ ਨਿਕਲੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ। ਤੇ ਇਹਦੀ ਵਿੱਚ, ਅੱਛਾ ਜੀ, ਠੀਕ ਹੈ।
ਤੇ ਧਾਰ ਤੇ ਮਿਲਦੀ ਦੋਵੇਂ ਟਾਈਮ। ਹਾਂਜੀ
ਲਓ ਜੀ, ਧਾਰ ਤੇ ਮਿਲਦੀ ਜੇ, ਬਹੁਤ ਹੀ ਚੰਗਾ ਸ਼ਾਂਤ ਸੁਭਾਅ ਆ।
ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ ਗਾ, ਕਿਉਂਕਿ ਆਪਾਂ ਨਿੱਕੇ ਨਿੱਕੇ ਰੇਟਾਂ ਦੇ ਹਰ ਰੋਜ਼ ਵੀਡੀਓ ਪਾਉਂਦੇ ਰਹਿੰਦੇ ਆ, ਤੇ ਘਰ ਬੈਠਿਆਂ ਰਜਾਈ ਦੇ ਵਿੱਚ ਹੀ ਆਪਾਂ ਤੁਹਾਨੂੰ ਪਸ਼ੂ ਹਨਾ ਦਿਖਾਉਂਦੇ ਰਹਿੰਦੇ ਆ, ਤੇ ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ, ਚਲੋ ਆਸਾਨ ਹੋ ਜਾਂਦਾ ਵਾ।
ਹਾਂ, ਬਿਲਕੁਲ ਬਿਲਕੁਲ। ਜੱਗੇ ਵੀਰ ਹੋਵੇ ਸੱਤਾਂ ਮਹੀਨੇ ਵਾਲੀ ਗੱਭਣ ਦਾ ਵੇ ਥਣ ਭਾਂਡਾ ਪੈਪ ਵੇਖੋ ਲੱਗੀ ਹੋਈ ਤੇ।
ਥਣ ਭਾਂਡਾ ਬਹੁਤ ਹੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ, ਸਾਰੀਆਂ ਚੰਗੀਆਂ ਝੋਟੀਆਂ।
ਹਾਂ ਜੱਗੇ ਵੀਰ, ਇਹ ਵੀ ਹਾਂ ਨਾ ਹੀ ਪਝੱਤਰ ਹਜ਼ਾਰ ਦੀ ਦੇਣੀ ਆਪਾਂ।
ਇਹਦਾ ਭਾਜੀ ਫਿਰ ਮੁੱਲ? ਲਓ ਜੀ, ਪਝੱਤਰ ਪਝੱਤਰ ਹਜ਼ਾਰ ਦੀਆਂ ਹੀ ਬਾਈ ਨੇ ਕਰਤੀਆਂ ਜੇ।
ਹਾਂਜੀ ਹਾਂਜੀ।
ਤੇ ਫੇਰ ਐਂਡ ਤੇ ਆ ਗਿਆ ਰਸ਼ੀਅਨ ਟੈਂਕੀ।
ਜੱਗੇ ਵੀਰ, ਆ ਵੀ ਅਠਾਰਾਂ ਤੋਂ ਵੀਹ ਕਿਲੋ ਸੱਜਰ ਦਾ ਰਿਕਾਰਡ ਜੇ।
ਅੱਛਾ ਜੀ।
ਠੀਕ ਆ।
ਲਓ ਜੀ, ਇਹ ਵੀ ਵੀਹ ਲੀਟਰ ਵਾਲੀ ਆ ਗਈ ਜੇ, ਤੇ ਕੱਦ ਇਹਦਾ ਵੀ ਬਾ ਕਮਾਲ ਆ।
ਹਾਂ ਹਾਂਜੀ।
ਇਹ ਕਿੰਨਾ ਚਿਰ ਹੋ ਗਿਆ ਭਾਜੀ?
ਇਹਦੇ ਥੱਲੇ ਸੱਤ ਕਿਲੋ ਦੁੱਧ ਜੇ, ਇਹ ਸਾਢੇ ਤਿੰਨ ਮਹੀਨਿਆਂ ਦੀ ਜੀ।
ਅੱਛਾ ਜੀ। ਲਓ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਤੇ ਸੱਤ ਲੀਟਰ ਜਿਹੜਾ ਦੁੱਧ ਤਿਆਰ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਲਈ ਗਾਂ ਗੱਭਣ?
ਇਹਦੇ ਸੰਗਲ ਕਰਕੇ ਖੁੱਲਣੀ ਨਹੀਂ ਵਿਚਾਰੇ ਕੋਲ, ਸੰਗਲ ਪਿਆ ਏ। ਕੋਈ ਇਸ ਤਰ੍ਹਾਂ ਵਿਖਾ ਦੋ, ਰਹਿਣ ਦੇ ਰਾਜਵੀਰ, ਵਿਖਾ ਦੇ, ਕੋਈ ਗੱਲ ਨਹੀਂ।
ਤੇ ਚਲ ਇਸ ਤਰ੍ਹਾਂ ਦਿਖਾ ਦਈਏ, ਨਹੀਂ ਤੇ ਇਸ ਤਰ੍ਹਾਂ ਕੋਈ ਗੱਲ ਨਹੀਂ ਖੁੱਲਦੀ, ਕੋਈ ਗੱਲ।
ਬਾਕੀ ਕੋਈ ਵੀਰ ਸਾਡੇ ਕੋਲ ਵੀਡੀਓ ਤੁਰਦੀ ਦੀ ਮੰਗਾ ਲੇ, ਕੋਈ ਚੱਕਰ ਨਹੀਂ, ਕੋਈ ਸਰਨ ਮਾਰੇ, ਕੋਈ ਚੋਂ ਮੰਨ ਲਓ ਗਲਤ ਨਿਕਲੇ, ਆਪਾਂ ਜ਼ਿੰਮੇਵਾਰ ਆ।
ਠੀਕ ਆ, ਠੀਕ ਆ, ਠੀਕ ਆ।
ਤੇ ਇਹਦਾ ਵੀਰ ਜੀ ਰਿਕਾਰਡ ਹੈਗਾ ਜੇ ਮੈਂ ਦਾ ਮੰਨ ਲਓ ਅਠਾਰਾਂ ਤੋਂ ਵੀਹ ਕਿਲੋ ਦਾ।
ਅੱਛਾ ਜੀ। ਲਓ ਜੀ, ਇਹਦੀ ਵੇਖ ਸਕਦੇ ਤੁਸੀਂ ਮਿਲਕ ਵੈਨ ਜਿਹੜੀ ਬਹੁਤ ਚੰਗੀ ਐ, ਐਨ ਮੋਟੀ ਹੈ, ਪੈਪ ਹੀ ਲੱਗੀ ਪਈ ਹੈ ਹਿਸਾਬ ਨਾਲ।
ਠੀਕ ਆ। ਤੇ ਇਹ ਥੋੜਾ ਜਿਹਾ ਮਾਰ ਗਈ ਇੱਕ ਦੀ ਦੱਬਾ।
ਅਠਾਰਾਂ ਤੋਂ ਵੀਹ ਲੀਟਰ। ਅੱਛਾ ਜੀ,
ਹਾਂ, ਉਹਦੇ ਕਰਕੇ ਹਿਸਾਬ ਨਾਲ ਦੁੱਧੋਂ ਥੋੜੀ ਜਿਹੀ ਤਾਂ ਘਟ ਗਈ।
ਠੀਕ ਹੈ, ਠੀਕ ਆ।
ਹਾਂਜੀ। ਤੇ ਜੱਗੇ ਵੀਰ, ਇਹ ਵੀ ਆਪਾਂ ਦੇਣੀ ਆ ਨਾ ਜਿਹੜੀ, ਹਾਂ ਨਾ ਇਹ ਵੀ ਅਠਾਸੀ ਹਜ਼ਾਰ ਦੀ ਦੇਣੀ ਜੀ।
ਲਓ ਜੀ, ਕੱਦ ਕੁੱਦ ਬਹੁਤ ਚੰਗਾ ਇਹਦਾ। ਹਾਂਜੀ, ਠੀਕ ਆ। ਲਓ ਜੀ, ਇਹ ਵੀ ਅਠਾਸੀ ਹਜ਼ਾਰ ਦੀ ਤੇ ਵੀਹ ਲੀਟਰ ਵਾਲੀ ਆ।
ਹਾਂਜੀ ਹਾਂਜੀ। ਇਹ ਵੀ ਵੀਹ ਕਿਲੋ ਵਾਲੀ ਆ।
ਇਹ ਕਿੰਨਵਾਂ ਸੂਏ ਲਈ ਗਾਂ ਗੱਭਣ?
ਇਹ ਤੀਜੇ ਸੂਏ ਵਾਲੀ ਗੱਬਨ ਜੇ ਵੀ।
ਲਓ ਜੀ, ਇਹ ਵੀ ਤੀਸਰੇ ਸੂਏ ਲਈ ਗਾਂ ਗੱਭਣ ਜੇ।
ਹਾਂਜੀ
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ। ਕਈਆਂ ਭਰਾਵਾਂ ਦਾ ਜਿਹੜਾ ਸ਼ੌਂਕ ਪੂਰਾ ਕਰਤਾ ਵੀਰ ਨੇ ਅੱਜ, ਹਰ ਤਰ੍ਹਾਂ ਦਾ ਪਸ਼ੂ ਪਾਤਾ ਵਾ, ਸੱਜਰ ਵੀ ਤੇ ਤੋਕੜਾਂ ਗੱਭਣਾ ਵੀ, ਤੇ ਰੇਟ ਵੀ ਬਿਲਕੁਲ ਨੋਰਮਲ ਆ।
ਹਾਂਜੀ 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 ਹਾਂਜੀ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।